ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ ਸਰਦੀਆਂ ਸਾਰੇ ਹੀ ਸਟੱਫ ਲੈ ਕੇ ਆਉਂਦੇ ਆ, ਪਾਰਟੀ ਵੇਅਰ ਕੈਜੂਅਲ ਸੂਟ ਲੈ ਕੇ ਆਉਂਦੇ ਆ। ਅੱਜ ਦੇ ਜਿਹੜੇ ਸੂਟ ਨੇ ਉਹ ਹੋਣਗੇ ਪਸ਼ਮੀਨਾ ਦੇ ਵਿੱਚ, ਇੱਕਦਮ ਗਰਮ ਸੂਟ ਹੋਣਗੇ। ਐਮਬ੍ਰੋਇਡਰੀ ਵਾਲੇ ਸੂਟ ਵੀ ਮਿਲਣਗੇ ਇਸ ਵੀਡੀਓ ਦੇ ਵਿੱਚ, ਪ੍ਰਿੰਟਡ ਸੂਟ ਵੀ ਮਿਲਣਗੇ। ਠੀਕ ਹੈ ਜੀ, ਇੱਕਦਮ ਡਿਸਕਾਊਂਟ ਦੇ ਵਿੱਚ ਸੂਟ ਲੈ ਕੇ ਆਏ ਆ। ਸਾਰੀ ਹੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਹੈ, ਇੱਕਦਮ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਸਟਾਰਟ ਸਭ ਤੋਂ ਪਹਿਲਾ ਸੂਟ, ਸਭ ਤੋਂ ਪਹਿਲਾ ਕਲਰ ਬਹੁਤ ਹੀ ਸੋਹਣਾ। ਇਹ ਐਮਬ੍ਰੋਇਡਰੀ ਵਾਲੇ ਸੀਕੁਐਂਸ ਐਮਬ੍ਰੋਇਡਰੀ ਵਾਲਾ ਵਰਕ ਹੋਏਗਾ, ਪੈਨਲਿੰਗ ਹੋਏਗੀ ਐਮਬ੍ਰੋਇਡਰੀ ਵਾਲੀ। ਦੋ ਤਰ੍ਹਾਂ ਦੀ ਜਿਹੜੀ ਉਹ ਵੇਲ ਮਿਲੇਗੀ ਤੁਹਾਨੂੰ, ਠੀਕ ਹੈ। ਨਾਲ ਹੋਏਗਾ ਇਸ ਦੇ ਸਟਾਲ, ਠੀਕ ਹੈ, ਸ਼ਾਲ ਹੋਏਗਾ ਖੁੱਲਾ ਡੁੱਲਾ। ਨੇਵੀ ਬਲੂ ਕਲਰ ਜਿਹੜਾ ਬੇਸ ਹੋਏਗਾ ਤੇ ਨੇਵੀ ਬਲੂ ਕਲਰ ਦਾ ਹੀ ਇਹਦੇ ਨਾਲ ਬਾਟਮ ਹੋਏਗਾ। ਇੱਕਦਮ ਵਧੀਆ ਲੁੱਕ ਦਾ ਸੂਟ ਆ। ਉੱਪਰ ਜਿਹੜੇ ਤੁਹਾਨੂੰ ਗ੍ਰੀਨ ਕਲਰ ਦੀ, ਥੋੜੀ ਮਸਟਰਡ ਕਲਰ ਦੀ ਐਮਬ੍ਰੋਇਡਰੀ ਮਿਲੇਗੀ। ਬਹੁਤ ਪਿਆਰਾ ਸੂਟ। ਸੂਟ ਦੀ ਲੁੱਕ ਦੇਖੋ, ਬਹੁਤ ਹੀ ਸੋਹਣਾ। ਪੈਨਲਿੰਗ ਜਿਹੜੀ ਹੈ ਸੂਟ ਦੀ ਐਮਬ੍ਰੋਇਡਰੀ ਵਾਲੀ ਹੋਏਗੀ, ਇੱਕ ਛੋਟੀ ਵੇਲ ਹੋਏਗੀ, ਇੱਕ ਜਿਹੜੀ ਆ ਉਹ ਹੋਏਗੀ ਬ੍ਰੌਡ ਵੇਲ, ਠੀਕ ਹੈ। Blue colour, navy blue colour ਜਿਹੜਾ ਉਹ ਬੇਸ ਹੋਏਗਾ, ਇਸ ਦੇ ਉੱਪਰ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਆ ਤੇ ਨਾਲ ਗ੍ਰੀਨ ਕਲਰ, ਮਸਟਰਡ ਕਲਰ, ਥੋੜਾ ਲਵੈਂਡਰ ਟਾਈਪ ਕਲਰ ਦੀ ਜਿਹੜੇ ਆ ਉਹ ਇਸ ਦੇ ਵਿੱਚ ਕਲਰ ਮਿਲਣਗੇ ਤੇ ਨਾਲ ਮਿਲੇਗਾ ਇਸ ਦਾ ਬਾਟਮ, ਠੀਕ ਹੈ। ਬਾਟਮ ਪਲੇਨ ਹੋਏਗਾ, ਇੱਕਦਮ ਪਿਓਰ ਪਸ਼ਮੀਨਾ ਦੇ ਵਿੱਚ ਬਾਟਮ ਆ। ਬਹੁਤ ਸੋਹਣੇ ਨਿੱਘੇ ਜਿਹੜੇ ਇਹ ਬਾਟਮ ਹੁੰਦੇ ਆ। ਨੇਵੀ ਬਲੂ ਕਲਰ ਦਾ ਬਾਟਮ ਹੋਏਗਾ। ਜਿਹੜੀ ਇਸ ਦੀ ਪ੍ਰਿੰਟ ਐਮਬ੍ਰੋਇਡਰੀ ਹੈ ਤੁਹਾਨੂੰ ਸਾਰੇ ਹੀ ਸ਼ਰਟ ਤੇ ਮਿਲੇਗੀ, ਠੀਕ ਹੈ। ਇਸ ਨੂੰ ਤੁਸੀਂ ਬਾਜੂ ਤੇ ਵੀ ਲੈ ਕੇ ਆ ਸਕਦੇ ਹੋ। ਸਾਰੇ ਹੀ ਮਤਲਬ ਜੋ ਵੀ ਸ਼ਰਟ ਦਾ ਕੱਪੜਾ ਹੈ ਸਾਰੇ ਤੇ ਹੀ ਤੁਹਾਨੂੰ ਜਿਹੜੀ ਆ ਉਹ ਮਿਲੇਗੀ ਐਮਬ੍ਰੋਇਡਰੀ। ਨਾਲ ਇਸ ਦੇ ਜਿਹੜੀ ਆ ਉਹ ਘੇਰੇ ਦੀ ਜਿਹੜੀ ਉਹ ਫਿਨਿਸ਼ਿੰਗ ਹੋਈ ਆ, ਬਹੁਤ ਸੋਹਣੀ ਫਿਨਿਸ਼ਿੰਗ ਆ, ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ ਤੁਹਾਨੂੰ, ਠੀਕ ਹੈ ਜੀ। ਬਹੁਤ ਪਿਆਰਾ ਸੂਟ। ਨਾਲ ਆਏਗਾ ਖੁੱਲਾ ਡੁੱਲਾ ਸ਼ਾਲ, ਬਹੁਤ ਸੋਹਣਾ ਸ਼ਾਲ ਹੋਏਗਾ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਆ, ਠੀਕ ਹੈ। ਸਾਰੇ ਹੀ ਲਾਈਨਸ ਵਾਲੀ, ਥੋੜੇ ਐਵੇਂ ਜਿਵੇਂ ਫੁਲਕਾਰੀ ਟਾਂਕੀ ਵਾਲੀ ਐਮਬ੍ਰੋਇਡਰੀ ਹੁੰਦੀ ਹੈ ਉਹ ਵਾਲੀ ਪ੍ਰਿੰਟਿੰਗ ਵੀ ਆਏਗੀ, ਛੋਟੀ ਪ੍ਰਿੰਟਿੰਗ ਵੀ ਆਏਗੀ। ਬਹੁਤ ਸੋਹਣਾ ਸੂਟ ਹੈ, ਇੱਕਦਮ ਡਿਸਕਾਊਂਟ ਦੇ ਵਿੱਚ ਇਹ ਸੂਟ ਲੈ ਕੇ ਆਏ ਆ, ਬਹੁਤ ਪਿਆਰੇ, ਠੀਕ ਹੈ ਜੀ। ਨੇਵੀ ਬਲੂ ਕਲਰ ਸਭ ਤੋਂ ਪਹਿਲਾਂ, ਨੇਵੀ ਬਲੂ ਕਲਰ, ਇਸ ਦੇ ਵਿੱਚ ਦੋ ਕਲਰ ਆਉਣਗੇ। ਇੱਕਦਮ ਲਿਮਿਟਿਡ ਸਟਾਕ ਹੈ, ਤੁਸੀਂ ਜਲਦੀ ਹੀ ਆਰਡਰ ਕਰ ਲੈਣਾ। ਦੂਸਰਾ ਕਲਰ ਹੋਏਗਾ ਮਹਿਰੂਨ ਕਲਰ, ਬਹੁਤ ਸੋਹਣਾ ਇੱਕਦਮ ਫਾਈਨ ਕਲਰ ਆ, ਬਹੁਤ ਪਿਆਰੇ ਸਰਦੀਆਂ ਵਾਲੇ ਸਾਰੇ ਹੀ ਕਲਰ ਹੋਣਗੇ। ਵੇਲਸ ਵਾਲੀ ਜਿਹੜੀ ਐਮਬ੍ਰੋਇਡਰੀ ਹੋਏਗੀ, ਛੋਟੀ ਵੇਲ, ਬ੍ਰੌਡ ਵੇਲ ਹੋਏਗੀ। ਇਸ ਦੇ ਉੱਪਰ ਜਿਹੜਾ ਹੈ ਸੀ ਗ੍ਰੀਨ ਕਲਰ ਲੱਗਾ ਆ, ਮਸਟਰਡ ਟੋਨ ਲੱਗਾ ਆ, ਲਵੈਂਡਰ ਸ਼ੇਡ ਲੱਗੀ ਆ ਐਮਬ੍ਰੋਇਡਰੀ ਸਾਰੇ ਹੀ ਸੂਟ ਤੇ, ਸਾਰੇ ਹੀ ਸ਼ਰਟ ਤੇ ਅੱਗੇ ਪਿੱਛੇ ਜਿਹੜੀ ਐਮਬ੍ਰੋਇਡਰੀ ਮਿਲੇਗੀ। ਬਾਟਮ ਜਿਹੜਾ ਹੈ ਉਹ ਮਿਲੇਗਾ plain, plain pure maroon colour ਦਾ ਬਾਟਮ ਹੋਏਗਾ, ਠੀਕ ਹੈ ਜੀ। ਇੱਕਦਮ ਸੌਫਟ ਤੇ ਇੱਕਦਮ ਵਧੀਆ।
ਬਹੁਤ ਸੋਹਣਾ, ਪੂਰੇ ਗਰਮ ਸਟੱਫ ਦੇ ਵਾਲੇ ਸੂਟ ਹੋਣਗੇ, ਪਸ਼ਮੀਨਾ ਦੇ ਵਿੱਚ ਇਹ ਸੂਟ ਹੋਣਗੇ, ਠੀਕ ਹੈ। ਨਾਲ ਆਏਗਾ ਪ੍ਰਿੰਟਡ ਸ਼ਾਲ, ਖੁੱਲਾ ਡੁੱਲਾ ਸ਼ਾਲ ਹੋਏਗਾ, ਸਟਾਲ ਨਹੀਂ ਹੋਏਗਾ। ਬਹੁਤ ਸੋਹਣਾ ਸ਼ਾਲ ਆ, ਠੀਕ ਹੈ। ਇਹ ਹੋਏਗਾ ਮਹਿਰੂਨ ਕਲਰ ਦੇ ਵਿੱਚ, ਠੀਕ ਹੈ ਜੀ। ਬਹੁਤ ਹੀ ਸੋਹਣਾ ਕਲਰ ਇਹ ਵੀ, ਦੋਨੇ ਕਲਰ ਬਹੁਤ ਸੋਹਣੇ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਚੂਜ਼ ਕਰਕੇ ਸਾਡੇ ਤੋਂ ਚੂਜ਼ ਕਰਕੇ ਸਾਡੇ ਤੋਂ ਮੰਗਵਾ ਸਕਦੇ ਜੇ। ਸਾਡਾ ਗਿਵਨ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ। ਇਸ ਨੰਬਰ ਤੇ ਪਿਕ ਸੈਂਡ ਕਰਨੀ ਹੈ, ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ। ਤੇ ਇਹ ਵਾਲੇ ਜਿਹੜੇ ਸੂਟ ਨੇ, ਇਹ ਹੋਣਗੇ ਸਿਰਫ ਨੌ ਸੌ ਪਚਾਨਵੇਂ ਦੇ, ਠੀਕ ਹੈ ਜੀ। ਇਹ ਪੰਦਰਾਂ ਸੋਲਾਂ ਸੌ ਤੱਕ ਜਿਹੜੇ ਇਹ ਸਾਡੇ ਸੂਟ ਜਿਹੜੇ ਉਹ ਸੇਲ ਹੋਏ ਨੇ, ਇਹ ਐਂਡ ਆਫ ਸੀਜ਼ਨ ਸੇਲ ਦੇ ਵਿੱਚ ਸਿਰਫ ਮਿਲਣਗੇ ਨੌ ਸੌ ਪਚਾਨਵੇਂ ਦੇ। ਇੱਕਦਮ ਹੈਵੀ ਐਮਬ੍ਰੋਇਡਰੀ ਵਾਲਾ ਸੂਟ ਆ, ਬਹੁਤ ਵਧੀਆ ਫੰਕਸ਼ਨੇਬਲ ਸੂਟ ਹੈ ਇਹ ਵਾਲਾ। ਅਗਲਾ ਕਲਰ ਆਏਗਾ ਲਾਈਟ ਪਿਸਤਾ ਸ਼ੇਡ ਆ, ਬਹੁਤ ਸੋਹਣਾ ਇਹ ਕਲਰ, ਪ੍ਰਿੰਟਿੰਗ ਬਹੁਤ ਸੋਹਣੀ ਆ, ਇੱਕਦਮ ਵਧੀਆ ਸੂਟ ਹੋਏਗਾ। ਤੇ ਇਹ ਵੀ ਜਿਹੜਾ ਆ ਉਹ ਹੋਏਗਾ ਸ਼ਾਲ ਵਾਲਾ ਸੂਟ, ਠੀਕ ਹੈ, ਸ਼ਾਲ ਵਾਲਾ ਸੂਟ ਹੋਏਗਾ, ਬਹੁਤ ਪਿਆਰਾ। ਸਭ ਤੋਂ ਪਹਿਲੇ ਦੇਖੋ, ਨੈਕ ਲਾਈਨ ਤੇ ਤੁਹਾਨੂੰ ਜਿਹੜੀ ਉਹ ਪੱਟੀ ਮਿਲੇਗੀ, ਨਾਲ ਬਾਰਡਰ ਤੇ ਮਿਲੇਗਾ ਤੁਹਾਨੂੰ ਪੂਰੇ ਪ੍ਰਿੰਟ ਬਹੁਤ ਸੋਹਣਾ ਮਿਲੇਗਾ ਬਾਰਡਰ ਦਾ, ਲਾਈਨਸ ਵਾਲਾ, ਫਲਾਵਰਸ ਵਾਲਾ ਬਾਰਡਰ ਮਿਲੇਗਾ, ਇੱਕਦਮ ਵਧੀਆ ਬਾਰਡਰ ਹੋਏਗਾ, ਠੀਕ ਹੈ ਜੀ। ਇਹ ਇਵੇਂ ਲੁੱਕ ਹੋਏਗੀ ਸਾਰੇ ਹੀ ਸੂਟ ਦੀ। ਤੇ ਨਾਲ ਤੁਹਾਨੂੰ ਬਾਜੂ ਤੇ ਜਿਹੜਾ ਹੈ ਉਹ ਵੱਖਰਾ ਪ੍ਰਿੰਟ ਮਿਲੇਗਾ, ਬੈਕ ਸਾਈਡ ਤੇ ਇੱਕ ਬਾਜੂ ਤੇ ਪ੍ਰਿੰਟ ਮਿਲੇਗਾ, ਬੈਕ ਸਾਈਡ ਦੇ ਬਾਰਡਰ ਤੇ ਵੀ ਪ੍ਰਿੰਟ ਆਏਗਾ, ਠੀਕ ਹੈ। ਸਾਰਾ ਹੀ ਜਿਹੜਾ ਉਹ ਪ੍ਰਿੰਟਡ ਆ। ਉੱਪਰ ਜਿਹੜੀ ਆ ਬਹੁਤ ਸੋਹਣੀ ਜਿਹੀ ਸ਼ਰਟ ਤੇ ਜਿਹੜੀ ਉਹ ਜਮੈਟਰੀਕਲ ਜਿਹੜੀ ਉਹ ਪ੍ਰਿੰਟਿੰਗ ਆਏਗੀ, ਠੀਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਾਟਮ ਚੈੱਕ ਕਰਦੇ ਆ, ਬਾਟਮ ਆਏਗਾ ਇਸ ਦਾ ਪਲੇਨ ਦੇ ਵਿੱਚ, ਠੀਕ ਹੈ। ਬਹੁਤ ਹੀ ਸੋਹਣਾ ਕਲਰ ਆ, ਇੱਕਦਮ ਵਧੀਆ ਫਾਈਨ ਕਲਰ ਇਹ ਵਾਲਾ। ਦੇਖੋ, ਬਹੁਤ ਸੋਹਣੀ ਬਾਟਮ ਆ, ਬਾਟਮ ਦਾ ਫੈਬਰਿਕ ਬਹੁਤ ਸੋਹਣਾ, ਸੌਫਟ, ਠੀਕ ਹੈ ਜੀ। ਨਾਲ ਆਏਗਾ ਸ਼ਾਲ, ਇੱਕਦਮ ਸੌਫਟ ਸ਼ਾਲ ਆ, ਠੀਕ ਹੈ, ਕੋਈ ਹਾਰਡਨੈਸ ਨਹੀਂ ਹੋਏਗੀ, ਇੱਕਦਮ ਵਧੀਆ ਫਾਈਨ ਸੂਟ ਜਿਹੜੇ ਦਿੰਦੇ ਪਏ ਆ, ਇੱਕਦਮ ਡਿਸਕਾਊਂਟ ਦੇ ਵਿੱਚ ਇਹ ਸੂਟ ਹੋਣਗੇ, ਠੀਕ ਹੈ। ਪੈਨਲਿੰਗ ਕਾਦੀ ਆਉਂਦੀ ਪਈ ਆ? ਫਲਾਵਰਸ ਵਾਲੀ ਵੇਲ ਦੀ, ਬਹੁਤ ਸੋਹਣੀ, ਠੀਕ ਹੈ। ਤੇ ਫੋਰ ਸਾਈਡਡ ਤੁਹਾਨੂੰ ਜਿਹੜੀ ਆ ਉਹ ਜਮੈਟਰੀਕਲ ਡਿਜ਼ਾਈਨ ਵਾਲੀ ਵੀ ਪ੍ਰਿੰਟਿੰਗ ਮਿਲੇਗੀ, ਠੀਕ ਹੈ। ਤੇ ਨਾਲ ਪੱਲਾ ਚੈੱਕ ਕਰੋ ਇੱਕ ਵਾਰ ਸ਼ਾਲ ਦਾ ਤੇ ਫੈਬਰਿਕ ਚੈੱਕ ਕਰੋ। ਜਦੋਂ ਤੁਹਾਡੇ ਘਰ ਸੂਟ ਆਏਗਾ ਨਾ, ਤੁਸੀਂ ਕਹੋਗੇ ਬਿਲਕੁਲ ਵਧੀਆ ਤੇ ਨਿਊ ਫੈਬਰਿਕ ਆ, ਬਹੁਤ ਹੀ ਸੌਫਟ ਫੈਬਰਿਕ। ਇਹ ਹੋਏਗਾ ਪੱਲਾ ਇੱਕਦਮ ਖੁੱਲੇ ਡੁੱਲੇ ਸ਼ਾਲ ਦਾ, ਬਹੁਤ ਹੀ ਸੋਹਣਾ ਇੱਕਦਮ ਵਧੀਆ ਸੂਟ।
ਬਹੁਤ ਪਿਆਰਾ ਸੂਟ, ਕਲਰ ਬਹੁਤ ਸੋਹਣਾ ਹੈ, ਇੱਕਦਮ ਲਾਈਟ ਪਿਸਤਾ ਜੀ, ਇੰਗਲਿਸ਼ ਜਿਹੜੇ ਕਲਰ ਅਸੀਂ ਕਹਿੰਦੇ ਆ ਨਾ, ਉਹ ਵਾਲਾ ਕਲਰ ਆ, ਇੱਕਦਮ ਡਿਫਰੈਂਟ ਕਲਰ ਆ, ਬਹੁਤ ਸੋਹਣਾ ਕਲਰ। ਦੋਨੇ ਕਲਰ ਬਹੁਤ ਸੋਹਣੇ ਆ, ਠੀਕ ਹੈ। ਇਹ ਜਿਸ ਤਰ੍ਹਾਂ ਪਿਸਤਾ ਕਲਰ ਦੇ ਵਿੱਚ ਸੀਗਾ ਨਾ, ਬਹੁਤ ਹੀ ਪਿਆਰਾ। ਆ ਦੇਖੋ ਕਲਰ ਬਹੁਤ ਪਿਆਰਾ, ਠੀਕ ਹੈ। ਲਾਈਟ ਲਵੈਂਡਰ ਜੀ ਸ਼ੇਡ ਆ, ਇੱਕਦਮ ਬਹੁਤ ਸੋਹਣਾ ਕਲਰ ਇਹ ਵੀ ਇੰਗਲਿਸ਼ ਟੋਨ ਆ। ਦੋਨੇ ਹੀ ਸੂਟ ਇੱਕ ਤੋਂ ਇੱਕ ਵੱਧ ਸੋਹਣੇ ਆ। ਪ੍ਰਿੰਟਿੰਗ ਐਜ਼ it is ਹੀ ਉਵੇਂ ਹੀ ਆਏਗੀ, ਠੀਕ ਹੈ ਜੀ। ਥੋੜੇ ਬਹੁਤੇ ਇਹਨਾਂ ਦੇ ਵਿੱਚ ਕਲਰਸ ਦਾ ਥੋੜਾ ਡਿਫਰੈਂਟ ਆਏਗਾ ਤੇ ਕਲਰ ਤੁਸੀਂ ਦੇਖੋ, ਇੱਕਦਮ ਲਾਈਟ ਪਿੰਕਿਸ਼ ਜੀ ਟੋਨ ਆ, ਥੋੜੀ ਲਵੈਂਡਰ ਜੀ ਟੋਨ ਆ, ਇੱਕਦਮ ਡਿਫਰੈਂਟ ਕਲਰ ਆ, ਬਹੁਤ ਪਿਆਰਾ ਕਲਰ। ਅੱਗੇ ਪਿੱਛੇ ਤੁਹਾਨੂੰ ਇਵੇਂ ਹੀ ਸੇਮ ਬਾਰਡਰ ਮਿਲੇਗਾ, ਬਾਜੂ ਦਾ ਜਿਹੜਾ ਉਹ ਪ੍ਰਿੰਟ ਵੱਖਰਾ ਮਿਲੇਗਾ ਤੇ ਨਾਲ ਬਾਟਮ ਮਿਲੇਗਾ ਪਲੇਨ, ਇੱਕਦਮ ਸੌਫਟ ਫੈਬਰਿਕ, ਪਿਓਰ ਪਸ਼ਮੀਨਾ ਦਾ ਜਿਵੇਂ ਫੈਬਰਿਕ ਹੈ ਉਹ ਸੇਮ, ਇੱਕਦਮ ਸੌਫਟ ਤੇ ਇੱਕਦਮ ਪਿਓਰ ਪਸ਼ਮੀਨਾ ਦਾ ਫੈਬਰਿਕ ਆ, ਬਹੁਤ ਹੀ ਸੋਹਣਾ, ਇੱਕਦਮ ਸੌਫਟ ਦਾ ਪ੍ਰਿੰਟਡ ਸ਼ਾਲ, ਠੀਕ ਹੈ ਜੀ। ਬਹੁਤ ਪਿਆਰਾ ਸ਼ਾਲ ਹੈ, ਪ੍ਰਿੰਟਡ ਸ਼ਾਲ ਹੋਏਗਾ। ਦੇਖੋ ਕਲਰ ਦੋਨੇ ਹੀ ਬਹੁਤ ਸੋਹਣੇ ਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਸਾਡਾ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਕਿ ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ, ਇਸ ਨੰਬਰ ਤੇ ਪਿਕ ਸੈਂਡ ਕਰਨੀ ਹੈ ਤੇ ਸਾਡੇ ਕੋਲ ਆਰਡਰ ਕਨਫਰਮ ਕਰਾ ਲੈਣਾ ਹੈ। ਪਹਿਲੇ ਅਵੇਲੇਬਿਲਿਟੀ ਜ਼ਰੂਰ ਚੈੱਕ ਕਰਾਉਣੀ ਹੈ। ਇਹ ਸੂਟ ਜਿਹੜਾ ਹੈ ਇਸ ਦਾ ਪ੍ਰਾਈਸ ਸਿਰਫ ਹੋਏਗਾ ਸੱਤ ਸੌ ਪਚਾਨਵੇਂ, ਸਿਰਫ ਸੱਤ ਸੌ ਪਚਾਨਵੇਂ ਦਾ ਇਹ ਸੂਟ ਮਿਲੇਗਾ। ਤੁਸੀਂ ਆਪਣੇ ਲਈ ਵੀ ਇਹ ਖਰੀਦ ਸਕਦੇ ਜੇ, ਆਪਣੇ ਮਦਰ ਲਈ ਵੀ ਖਰੀਦ ਸਕਦੇ ਜੇ। ਇੱਕਦਮ ਵਧੀਆ ਇੰਗਲਿਸ਼ ਟੋਨ ਦੇ ਇਹ ਕਲਰ ਨੇ, ਕੋਈ ਵੀ ਏਜ ਗਰੁੱਪ ਦਾ ਇਹ ਸੂਟਸ ਨੂੰ ਵੀਅਰ ਕਰ ਸਕਦਾ ਹੈ, ਠੀਕ ਹੈ ਜੀ। ਇਹ ਵਾਲੇ ਸੂਟ ਜਿਹੜੇ ਨੇ, ਇਹ ਵਾਲੇ ਸੂਟ ਹੋਣਗੇ ਕਟਰਾਈ ਦੇ ਵਿੱਚ ਤੇ ਇਸ ਦੀ ਜਿਹੜੀ ਬਾਟਮ ਆ ਉਹ ਹੋਏਗੀ ਪਸ਼ਮੀਨਾ ਦੇ ਵਿੱਚ, ਠੀਕ ਹੈ। ਇਹ ਇਵੇਂ ਦੇ ਜਿਹੜੇ ਸਾਰੇ ਹੀ ਕਲਰ ਤੇ ਸੂਟ ਅਸੀਂ ਜਿਹੜੇ ਆਪਣੇ ਲਾਈਵ ਦੇ ਵਿੱਚ ਲੈ ਕੇ ਆਏ ਆ, ਤੇ ਤੁਸੀਂ ਸਾਡੀ ਰਾਤ ਵਾਲੀ ਲਾਈਵ ਜਿਹੜੀ ਉਹ ਜ਼ਰੂਰ ਵੇਖਣੀ ਆ, ਜਿਹੜੀ ਛੇ ਤੋਂ ਸਾਢੇ ਛੇ ਦੇ ਵਿੱਚ ਆਈ ਸੀਗੀ। ਬਹੁਤ ਸੋਹਣੇ ਸੋਹਣੇ ਉਹਦੇ ਵਿੱਚ ਕਲਰ ਸੀਗੇ, ਸੇਮ ਹੀ ਇਸ ਤਰ੍ਹਾਂ ਕਟਰਾਈ ਦਾ ਫੈਬਰਿਕ ਸੀਗਾ ਤੇ ਨਾਲ ਹੀ ਵੈਲਵੇਟ ਦਾ ਫੈਬਰਿਕ ਸੀ। ਮੈਂ ਉਹਦੇ ਵਿੱਚ ਤੁਹਾਨੂੰ ਥੋੜੇ ਜਿਹੇ ਦਿਖਾ ਦਿੰਦੀ ਆ ਤਾਂ ਜੋ ਤੁਹਾਨੂੰ ਆਈਡੀਆ ਹੋ ਜਾਏ ਕਿ ਸਾਡੇ ਉਸ ਲਾਈਵ ਦੇ ਵਿੱਚ ਕਿਵੇਂ ਦਾ ਕਿਵੇਂ ਦੀ ਕਲੈਕਸ਼ਨ ਆਈ ਆ। ਜਿਸ ਤਰ੍ਹਾਂ ਕਿ ਇਹ ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਸੀਗੇ, ਇੱਕਦਮ ਹੈਵੀ ਵਧੀਆ ਸੂਟ ਆ, ਬਹੁਤ ਹੀ ਵਧੀਆ ਪਿਓਰ ਕਟਰਾਈ ਦੇ ਸੂਟ ਨੇ, ਇੱਕਦਮ ਸੌਫਟ ਤੇ ਥਿਨ ਕਟਰਾਈ ਆਏਗੀ, ਕੋਈ ਹਾਰਡਨੈਸ ਨਹੀਂ ਹੋਏਗੀ ਇਸ ਦੇ ਵਿੱਚ। ਤੇ ਇਵੇਂ ਦੇ ਜਿਹੜੇ ਫੈਬਰਿਕ ਤੇ ਇਵੇਂ ਦੇ ਸੂਟ ਜਿਹੜੇ ਨੇ ਸਾਰੇ ਹੀ ਲਾਈਵ ਦੇ ਵਿੱਚ ਆਏ ਨੇ, ਇੱਕਦਮ ਵਧੀਆ ਡਿਸਕਾਊਂਟ ਦੇ ਵਿੱਚ ਸੂਟ ਆਏ ਨੇ। ਇਹਨਾਂ ਦਾ ਪ੍ਰਾਈਸ ਦੇਖਣ ਦੇ ਵਾਸਤੇ ਤੁਸੀਂ ਲਾਈਵ 'ਚ ਜਾਓ, ਲਾਈਵ ਤੇ ਦੇਖੋ। ਉਹ ਵਾਲੀ ਵੀਡੀਓਜ਼ ਜਿਹੜੀਆਂ ਨੇ ਸਾਰੀਆਂ ਹੀ ਸਾਡੇ ਚੈਨਲ ਤੇ ਅਪਲੋਡ ਹੋ ਜਾਂਦੀਆਂ ਨੇ। ਲਾਈਵ ਵਾਲੀਆਂ ਵੀਡੀਓ ਕੋਈ ਵੀ ਪ੍ਰਾਈਵੇਟ ਨਹੀਂ ਕੀਤੀ ਹੁੰਦੀ ਹੈ, ਠੀਕ ਹੈ।
ਤੇ ਇਸ ਦੇ ਵਿੱਚ ਕਲਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦਿਖਾਉਂਦੀ ਆ, ਇਸ ਦੇ ਵਿੱਚ ਬਰਾਊਨ ਕਾਫੀ ਸ਼ੇਡ ਆ ਤੇ ਇੱਕ ਇਹ ਵਾਲਾ ਕਲਰ ਆ, ਠੀਕ ਹੈ। ਉਸ ਦੇ ਵਿੱਚ ਹੋਰ ਵੀ ਕਾਫੀ ਕਲਰਸ ਦੀ ਪ੍ਰਿੰਟਿੰਗ ਆਏਗੀ, ਇਸ ਦੇ ਵਿੱਚ ਲਾਈਟ ਕਲਰ ਦੀ ਹੀ ਪ੍ਰਿੰਟਿੰਗ ਆਏਗੀ ਤੇ ਦੋਨਾਂ ਦਾ ਬਰਾਊਨਿਸ਼ ਕਾਫੀ ਸ਼ੇਡ ਹੀ ਕਲਰ ਆਏਗਾ, ਠੀਕ ਹੈ। ਪ੍ਰਿੰਟ ਜਿਹੜਾ ਉਹ ਸੈਪਰੇਟ ਹੋਏਗਾ। ਇਹ ਸਾਰੀ ਹੀ ਵੀਡੀਓ ਜਿਹੜੀ ਹੈ ਤੁਸੀਂ ਸਾਡੇ ਲਾਈਵ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਉਸ ਦੇ ਵਿੱਚ ਕਾਫੀ ਡਿਸਕਾਊਂਟ ਦੇ ਵਿੱਚ ਸੂਟ ਆਉਂਦੇ ਨੇ। ਸਾਡੇ ਚੈਨਲ ਤੇ ਰੋਜ਼ ਹੀ ਨਵੀਂ ਵੀਡੀਓ ਅਪਲੋਡ ਹੁੰਦੀ ਹੈ ਤੇ ਨਾਲ ਹੀ ਰੋਜ਼ ਲਾਈਵ ਵੀਡੀਓ ਵੀ ਆਉਂਦੀ ਹੈ, ਠੀਕ ਹੈ। ਲਾਈਵ ਤੁਸੀਂ ਸਾਡੇ ਨਾਲ ਜਿਹੜਾ ਆ ਉਹ ਜੁਆਇਨ ਹੋ ਸਕਦੇ ਜੇ। ਤੇ ਲਾਈਵ ਦੇ ਬਾਰੇ ਤੁਹਾਨੂੰ ਕਿਵੇਂ ਪਤਾ ਚੱਲੇਗਾ? ਜਿਵੇਂ ਤੇ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲੇ ਸਭ ਤੋਂ ਪਹਿਲੇ ਸਬਸਕ੍ਰਾਈਬ ਕਰੋ, ਠੀਕ ਹੈ। ਤੁਸੀਂ ਸਬਸਕ੍ਰਿਪਸ਼ਨ ਵਾਲੇ ਜਿਹੜੇ ਆ ਉਹ ਆਈਕਨ ਤੇ ਜਾਣਾ ਆ ਤੇ ਉੱਥੇ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ ਤੁਹਾਨੂੰ ਰੈੱਡ ਸਿਗਨਲ ਮਿਲੇਗਾ। ਜਦੋਂ ਇਹ ਰੈੱਡ ਸਿਗਨਲ ਹੋਏਗਾ ਤੇ ਉਦੋਂ ਅਸੀਂ ਜਿਹੜਾ ਉਹ ਲਾਈਵ ਹੋਏ ਹੋਵਾਂਗੇ, ਠੀਕ ਹੈ ਜੀ। ਤੇ ਤੁਸੀਂ ਲਾਈਵ ਨੂੰ ਜ਼ਰੂਰ ਜੁਆਇਨ ਕਰਨਾ ਆ, ਕਿਉਂਕਿ ਉਹ ਲਾਈਵ ਦੇ ਵਿੱਚ ਜਿਹੜੇ ਆ ਇਸ ਅਸੀਂ ਬਹੁਤ ਹੀ ਡਿਸਕਾਊਂਟ ਦੇ ਵਿੱਚ ਜਿਹੜੇ ਆ ਉਹ ਸੂਟ ਇਹ ਵਾਲੇ ਜਿਹੜੇ ਉਹ ਮਿਲਦੇ ਪਏ ਨੇ ਤੁਹਾਨੂੰ, ਇੱਕਦਮ ਡਿਸਕਾਊਂਟ ਦੇ ਵਿੱਚ ਇਹ ਵਾਲੇ ਸੂਟ ਮਿਲਦੇ ਪਏ ਨੇ ਲਾਈਵ ਦੇ ਵਿੱਚ। ਤੇ ਤੁਸੀਂ ਲਾਈਵ ਨੂੰ ਵੀ ਜ਼ਰੂਰ ਹੀ ਜੁਆਇਨ ਕਰਨਾ ਹੈ, ਠੀਕ ਹੈ ਜੀ। ਸਾਡੀ ਜਿਹੜੀ ਲਾਈਵ ਹੈ ਜਾਂ ਤੇ ਸਾਢੇ ਛੇ ਆਉਂਦੀ ਹੈ ਤੇ ਜਾਂ ਫਿਰ ਨੌਂ ਵਜੇ ਤੋਂ ਬਾਅਦ ਵਿੱਚ ਆਉਂਦੀ ਹੈ, ਠੀਕ ਹੈ। ਦੋ ਜਿਹੜੇ ਨੇ ਉਹ ਟਾਈਮ ਨੇ, ਜਾਂ ਸ਼ਾਮ ਨੂੰ ਸਾਢੇ ਛੇ ਤੋਂ ਸੱਤ ਵਿੱਚ ਦੇ ਆਉਂਦੀ ਹੈ। ਅਗਰ ਕਿਸੇ ਮਤਲਬ ਸਾਨੂੰ ਜ਼ਰੂਰੀ ਕੋਈ ਕੰਮ ਹੋਵੇ, ਕਿਉਂਕਿ ਹਰ ਇੱਕ ਹੁਣ ਵਿਆਹਾਂ ਦਾ ਸੀਜ਼ਨ ਹੈ, ਸਾਨੂੰ ਵੀ ਕਾਫੀ ਜਾਣਾ ਪੈਂਦਾ, ਤੇ ਫਿਰ ਜਿਹੜੀ ਆ ਉਹ ਨੌਂ ਤੋਂ ਸਾਢੇ ਨੌਂ ਦੇ ਵਿੱਚ ਜਿਹੜੀ ਉਹ ਲਾਈਵ ਸਟਾਰਟ ਹੁੰਦੀ ਆ, ਠੀਕ ਹੈ ਜੀ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।